ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਆਪਾਂ ਚੱਲੀਏ sedewal ਸਾਹਿਬ। ਅੱਜ ਮੱਸਿਆ ਦਾ ਦਿਹਾੜਾ, ਵਿਸਾਖ ਦੇ ਮਹੀਨੇ ਦੀ ਮੱਸਿਆ ਹੈ ਤੇ ਆਪਾਂ ਚੱਲਦੇ ਹਾਂ ਸੈਦੇਵਾਲੇ। ਜਾਖਲ ਸਿਟੀ ਨੂੰ ਕ੍ਰਾਸ ਕਰ ਲਿਆ, ਓਵਰਬ੍ਰਿਜ ਤੇ ਚੜ੍ਹ ਗਏ ਹਾਂ ਤੇ ਨਾਲ ਦਾ ਪਿੰਡ ਉਹਦਾ ਵਿਊ ਤੁਸੀਂ ਵੇਖਿਆ। ਪਹੁੰਚੇ ਹਾਂ ਬਰੇਟੇ ਰੇਲਵੇ ਫਾਟਕ ਤੇ, ਤੇ ਟ੍ਰੇਨ ਲੰਘ ਜਾਣ ਤੋਂ ਬਾਅਦ ਆਪਾਂ ਕ੍ਰਾਸ ਕਰਾਂਗੇ। ਆਓ, ਫਾਟਕ ਖੁੱਲ੍ਹ ਗਿਆ, ਆਪਾਂ ਚੱਲਦੇ ਹਾਂ ਤੇ ਚੱਲਣ ਤੋਂ ਬਾਅਦ ਜਲਦੀ ਦੇ ਨਾਲ ਪਹੁੰਚਦੇ ਹਾਂ ਸੈਦੇਵਾਲਾ ਪਾਰਕ ਦੇ ਵਿੱਚ। ਗੱਡੀ ਲਾ ਦਿੱਤੀ ਹੈ ਤੇ ਆਹ ਵੇਖੋ ਅਨਾਉਂਸਮੈਂਟ ਹੋ ਰਹੀ ਹੈ ਸੰਗਤ ਵਾਸਤੇ। ਪਹੁੰਚ ਗਏ ਹਾਂ ਜੀ। ਇੱਥੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਹੈ। ਪੈਦਲ ਚੱਲਦੇ ਹਾਂ ਆਪਾਂ, ਨਾਲ ਕੁਝ ਸੰਗਤ ਹੈ ਆਪਣੇ। ਆਓ ਜੀ, ਛੋਟਾ ਗੇਟ ਧੰਨ ਗੁਰੂ ਅਮਰਦਾਸ ਮਹਾਰਾਜ ਤੇ ਇੱਧਰਲੀ ਸਾਈਡ ਆਪਾਂ ਦਰਸ਼ਨੀ ਡਿਉਢੀ ਤੇ ਪਹੁੰਚੇ ਹਾਂ, ਜਿੱਥੇ ਬੇਅੰਤ ਸੰਗਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਸੱਚੇ ਸਿੱਖ ਉਹਨਾਂ ਦੇ ਪਾਵਨ ਸਥਾਨ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਸਾਹਮਣੇ ਬੋਰਡ ਲੱਗਾ ਵੇਖੋ, ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਸੈਦੇਵਾਲਾ, ਇਹ ਨੇੜੇ ਬੁਢਲਾਡਾ mansa ਜ਼ਿਲ੍ਹੇ ਵਿੱਚ ਪੈਂਦਾ। ਬੇਅੰਤ ਸੰਗਤਾਂ ਪਹੁੰਚੀਆਂ ਨੇ, ਕੜਾਹ ਪ੍ਰਸ਼ਾਦ ਦੀ ਲਾਈਨ ਵਿੱਚ ਲੱਗੀਆਂ ਨੇ ਕੜਾਹ ਪ੍ਰਸ਼ਾਦ ਦੀ ਅਰਦਾਸ ਕਰਾਉਣ ਵਾਸਤੇ। ਸੰਗਤਾਂ ਵੇਖੋ, ਠਾਠਾ ਮਾਰਦਾ ਇਕੱਠ। ਅਜੇ ਤਕਰੀਬਨ ਨੌ, ਸਾਢੇ ਨੌ, ਨੌ ਕੁ ਵਜੇ ਦਾ ਟਾਈਮ, ਸਾਢੇ ਨੌ ਦਾ ਟਾਈਮ ਹੈ ਤੇ ਸੰਗਤ ਅਜੇ ਹੋਰ ਬਹੁਤ ਜ਼ਿਆਦਾ ਆਉਣੀ ਹੈ। ਦੁਪਹਿਰ ਦੇ ਵਕਤ ਬਹੁਤ ਭੀੜ ਹੋਏਗੀ। ਆਓ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ। ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਪਹੁੰਚ ਕਰਕੇ ਆਪਾਂ ਨਮਸਕਾਰ ਗੁਰੂ ਸਾਹਿਬ ਨੂੰ ਕਰੀਏ, ਅਰਦਾਸ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰੋ, ਸਾਨੂੰ ਵੀ ਬਖਸ਼ੋ, ਜਿਸ ਤਰ੍ਹਾਂ ਆਪ ਜੀ ਨੇ ਬੇਅੰਤ ਸੰਗਤਾਂ ਨੂੰ, ਬੇਅੰਤ ਰੋਗੀਆਂ ਦੋਖੀਆਂ ਨੂੰ ਦੁੱਖ ਕੱਟ ਕੇ ਮਹਾਰਾਜ ਖੁਸ਼ੀਆਂ ਦੇ ਨਾਲ ਨਿਵਾਜਿਆ। ਆਹ ਵੇਖੋ ਪਾਵਨ ਦਰਬਾਰ ਹੈ। ਇਹ ਦਰਬਾਰ ਸਾਧ ਸੰਗਤ ਜੀ ਆਰਜੀ ਤੌਰ ਤੇ ਬਣਾਇਆ ਗਿਆ। ਨਵੇਂ ਦਰਬਾਰ ਸਾਹਿਬ ਦੀ ਕਾਰ ਸੇਵਾ ਸ਼ੁਰੂ ਹੋ ਗਈ ਹੈ, ਅੱਗੇ ਤੁਹਾਨੂੰ ਦਿਖਾ ਦਿੱਤਾ ਜਾਵੇਗਾ। ਇਹ ਨੇ ਜੀ ਆਰਜੀ ਤੌਰ ਤੇ ਲੰਗਰ ਹਾਲ ਦੇ ਵਿੱਚ ਦੀਵਾਨ ਹਾਲ ਜਿਹੜੇ ਦਰਬਾਰ ਬਣੇ ਨੇ ਗੁਰੂ ਕੇ। ਸੰਗਤ ਗੁਰੂ ਸਾਹਿਬ ਨੂੰ ਨਮਸਕਾਰ ਕਰ ਰਹੀ ਹੈ। ਆਪਾਂ ਵੀ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਅਰਦਾਸ ਬੇਨਤੀ ਕਰਦੇ ਹਾਂ। ਗੁਰੂ ਸਾਹਿਬ ਨੂੰ ਨਮਸਕਾਰ ਕਰਨ ਤੋਂ ਬਾਅਦ ਆਪਾਂ ਫਿਰ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਜਿੱਥੇ ਜੋੜਾ ਸਾਹਿਬ ਸੰਗਤਾਂ ਦੇ ਮਸਤਕ ਨੂੰ ਸੁਹਾਇਆ ਜਾਂਦਾ, ਉਧਰ ਨੂੰ ਚੱਲਾਂਗੇ। ਥੋੜ੍ਹਾ ਸਮਾਂ ਦਰਬਾਰ ਸਾਹਿਬ ਵਿੱਚ ਬੈਠ ਕੇ ਆਪਾਂ ਉਸ ਕਤਾਰ ਵਿੱਚ ਲੱਗ ਗਏ ਹਾਂ ਜਿੱਥੇ ਜੋੜਾ ਸਾਹਿਬ ਲਗਾਇਆ ਜਾਂਦਾ। ਉਹ ਸਾਹਮਣੇ ਬੇਅੰਤ ਸੰਗਤਾਂ ਸਤਿਗੁਰਾਂ ਦਾ ਪਾਵਨ ਜੋੜਾ ਸਾਹਿਬ ਆਪਣੇ ਮੱਥੇ ਨੂੰ ਲਵਾ ਕੇ ਮਸਤਕ ਸਫਲਾ ਕਰਦੀਆਂ ਨੇ। ਆਓ ਆਪਾਂ ਵੀ ਉਸ ਕਤਾਰ ਵਿੱਚ ਲੱਗ ਕੇ ਸਤਿਗੁਰਾਂ ਦੀ ਪਾਵਨ ਬਖਸ਼ਿਸ਼ ਪ੍ਰਾਪਤ ਕਰੀਏ।
ਇਹ ਨੇ ਜੀ ਪਾਵਨ ਜੋੜਾ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦੇ, ਜੋ ਉਹਨਾਂ ਦੇ ਨਿੰਨ ਸੇਵਕ ਸੱਚਨ ਸੱਚ ਜੀ ਨੂੰ ਬਖਸ਼ਿਸ਼ ਹੋਏ ਸਨ। ਤੇ ਜੋੜਾ ਸਾਹਿਬ ਲਵਾਉਣ ਤੋਂ ਬਾਅਦ ਕੜਾਹ ਪ੍ਰਸ਼ਾਦ ਪ੍ਰਾਪਤ ਕੀਤਾ ਤੇ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਹਾਂ। ਬਾਹਰ ਆ ਕੇ ਆਪਾਂ ਕੜਾਹ ਪ੍ਰਸ਼ਾਦ ਲੈ ਕੇ ਬਾਹਰ ਆ ਗਏ ਹਾਂ। ਸੰਗਤਾਂ ਪਹੁੰਚ ਰਹੀਆਂ ਨੇ ਹੁੰਮ ਹੁਮਾ ਕੇ। ਤੇ ਹੁਣ ਪਹੁੰਚਿਆ ਜੀ ਲੰਗਰ ਹਾਲ ਦੇ ਵਿੱਚ, ਆਪ ਜੀ ਨੂੰ ਦਰਸ਼ਨ ਕਰਾਉਣੇ ਆ। ਹਜ਼ਾਰਾਂ ਦੀ ਗਿਣਤੀ ਵਿੱਚ ਵੇਖੋ ਸੰਗਤਾਂ ਪਹੁੰਚ ਰਹੀਆਂ ਨੇ ਤੇ ਲੰਗਰ ਛਕ ਰਹੀਆਂ ਨੇ। ਵਾਪਸੀ ਤੇ ਆਪਾਂ ਆ ਇੱਕ ਬਹੁਤ ਸੋਹਣਾ ਜੋ ਤੂੰਬੀ ਵਰਗਾ ਸਾਜ਼ ਬਣਾਇਆ ਹੋਇਆ ਕਿਸੇ ਕਾਮੇ ਨੇ, ਉਹਨੂੰ ਵਜਾ ਕੇ ਫਿਰ ਆਪਾਂ ਵਾਪਸੀ ਵੱਲ ਦੀ ਤਿਆਰੀ ਕੀਤੀ ਹੈ। ਆਓ ਜੀ ਚੱਲੀਏ ਵਾਪਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ, ਆਪ ਜੀ ਨੇ ਦਰਸ਼ਨ ਕੀਤੇ ਨੇ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ sedewal, boha ਬੁੱਲ ਬੁਢਲਾਡਾ ਦੇ ਨੇੜੇ ਹੈ, mansa ਜ਼ਿਲ੍ਹੇ ਵਿੱਚ ਪੈਂਦਾ ਹੈ। ਤੇ ਬਹੁਤ ਥੋੜ੍ਹੇ ਸਮੇਂ ਦੀ ਆਪਾਂ ਵੀਡੀਓ ਜਿਹੜੀ ਹੈ ਬਲੌਗ ਬਣਾਇਆ, ਤੇ ਜੇ ਸੰਗਤ ਦਾ ਹੁਕਮ ਹੋਵੇ ਤਾਂ ਕਮੈਂਟਾਂ ਵਿੱਚ ਦੱਸ ਦੇਣਾ, ਤਾਂ ਆਪਾਂ ਪੂਰਾ ਇਤਿਹਾਸ ਜੋ ਗੁਰੂ ਅਮਰਦਾਸ ਮਹਾਰਾਜ ਦੇ ਪਾਵਨ ਅਨੰਨ ਸੇਵਕ ਦਾ ਹੈ, sedewal ਸਾਹਿਬ ਦੇ ਗੁਰਦੁਆਰਾ ਸਾਹਿਬ ਦਾ ਹੈ, ਬਲੌਗ ਬਣਾ ਕੇ ਪੂਰੀ ਵੀਡੀਓ ਦੇ ਵਿੱਚ ਆਪਾਂ ਪਾਵਾਂਗੇ। ਤੇ ਆਪ ਜੀ ਨੇ ਕਮੈਂਟਾਂ ਵਿੱਚ ਦੱਸ ਦੇਣਾ ਜੀ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।